ਅੱਜ ਮਕਰ ਸੰਕ੍ਰਾਂਤੀ ਦੇ ਪਾਵਨ ਦਿਹਾੜੇ ਦੇ ਉੱਤੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵੱਲੋਂ ਜਿੱਥੇ ਛਬੀਲ ਦਾ ਆਯੋਜਨ ਕੀਤਾ ਜਾ ਰਿਹਾ ਤੇ ਉੱਥੇ ਹੀ ਸੁਜਾਨਪੁਰ ਦੇ ਪੁਲ ਨੰਬਰ 5 ਦੇ ਇੱਕ ਅਲੱਗ ਹੀ ਤਰ੍ਹਾਂ ਦੀ ਛਬੀਲ ਜਿਹੜੀ ਹੈ ਉਹ ਲਗਾਈ ਗਈ। ਤੁਸੀਂ ਠੀਕ ਸੁਣ ਰਹੇ ਹੋ, ਅਲੱਗ ਤਰ੍ਹਾਂ ਦੀ, ਵੱਖਰੇ ਤਰ੍ਹਾਂ ਦੀ ਛਬੀਲ ਜਿਹੜੀ ਹੈ ਉਹ ਲਗਾਈ ਗਈ। ਪੌਦਿਆਂ ਦੀ ਛਬੀਲ ਜਿਹੜੀ ਹੈ The Lion's Club-Harman ਦੀ ਤਰਫੋਂ ਜਿਹੜਾ ਹੈ ਇਸ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਤਮਾਮ ਜਿਹੜੇ ਲਾਇਨਸ ਕਲੱਬ ਦੇ ਮੈਂਬਰ ਨੇ, Lion's Club-Harman ਦੇ ਮੈਂਬਰ ਨੇ, ਉਹਨਾਂ ਨੇ ਆਪਣੀ ਡਿਊਟੀ ਜਿਹੜੀ ਹੈ ਉਹ ਨਿਭਾਈ ਤੇ ਆਪਣਾ ਕਰਤੱਵ ਜਿਹੜਾ ਹੈ ਉਹ ਨਿਭਾਇਆ ਹੈ ਤੇ ਇੱਕ ਬਹੁਤ ਹੀ ਚੰਗਾ ਸੁਨੇਹਾ ਸਮਾਜ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਛਬੀਲ ਦੇ ਨਾਲ ਨਾਲ ਪੌਦਿਆਂ ਦੀ ਛਬੀਲ ਜਿਹੜੀ ਹੈ ਉਹ ਲੋਕਾਂ ਨੂੰ ਲਗਾਈ ਗਈ, ਤਾਂ ਜੋ ਕੋਈ ਵੀ ਛਬੀਲ ਛਕਣ ਦੇ ਲਈ ਆਵੇ ਤਾਂ ਉਸ ਨੂੰ ਇੱਕ ਪੌਦਾ ਜਿਹੜਾ ਉਹ ਦਿੱਤਾ ਜਾ ਰਿਹਾ ਹੈ, ਤਾਂ ਜੋ ਪਰਿਆਵਰਨ ਜਿਹੜਾ ਹੈ ਉਸ ਨੂੰ ਸੁਰੱਖਿਅਤ ਬਣਾਇਆ ਜਾ ਸਕੇ। ਦੱਸ ਦਈਏ, ਅਸ਼ੋਕ ਅਬਰੋਲ ਦੀ ਪ੍ਰਧਾਨਗੀ ਹੇਠ ਜਿਹੜਾ ਹੈ ਇਹ ਤਮਾਮ ਛਬੀਲ ਦਾ ਕਾਰਜਕ੍ਰਮ ਜਿਹੜਾ ਹੈ ਉਹ ਆਯੋਜਨ ਕੀਤਾ ਗਿਆ ਤੇ ਇਸ ਮੌਕੇ ਤੇ ਤਮਾਮ ਜਿਹੜੇ ਕਲੱਬ ਦੇ ਮੈਂਬਰ ਨੇ ਉਹ ਵੀ ਮੌਜੂਦ ਰਹੇ। ਜਦੋਂ ਸਾਡੇ ਪੱਤਰਕਾਰ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਮਾਜ ਨੂੰ ਕੀ ਸੁਨੇਹਾ ਦਿੱਤਾ, ਕੀ ਅਪੀਲ ਕੀਤੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਤੇ ਦੇਖਦੇ ਹਾਂ ਇਹ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਛਬੀਲ ਜਿਹੜੀ ਹੈ ਉਹ ਲਗਾਈ ਗਈ।
ਅੱਜ ਮਕਰ ਸੰਕ੍ਰਾਂਤੀ ਦੇ ਉਪਲਕਸ਼ ਦੇ ਵਿੱਚ ਲਾਇਨਸ ਕਲੱਬ ਸੁਜਾਨਪੁਰ ਹਰਮਨ ਵੱਲੋਂ ਸਾਡੇ ਪ੍ਰਧਾਨ ਲਾਇਨ ਸੁਭਾਸ਼ ਅਬਰੋਲ ਜੀ ਦੀ ਪ੍ਰਧਾਨਗੀ ਅਧੀਨ ਇੱਕ ਛਬੀਲ ਦਾ ਆਯੋਜਨ ਕੀਤਾ। ਜਿਵੇਂ ਕਿ ਤੁਸੀਂ ਅੱਜ ਦੇ ਦਿਨ ਦਾ ਮਹੱਤਵ ਜਾਣਦੇ ਹੀ ਹੋ ਕਿ ਅੱਜ ਦੇ ਦਿਨ ਬਹੁਤ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੇ ਛਬੀਲ ਦਾ ਆਯੋਜਨ ਕੀਤੇ ਦਾ। ਮੈਂ ਉਹਨਾਂ ਸਾਰੀਆਂ ਹੀ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦਾ ਧੰਨਵਾਦ ਕਰਦਾ ਕਿ ਗਰਮੀ ਦਾ ਮੌਸਮ ਹੈ ਕਿ ਉਹਨਾਂ ਨੇ ਛਬੀਲ ਦਾ ਆਯੋਜਨ ਕੀਤਾ। ਜਿੱਥੇ ਅੱਜ ਅਸੀਂ ਛਬੀਲ ਦਾ ਆਯੋਜਨ ਕੀਤਾ, ਉਹਦੇ ਨਾਲ ਨਾਲ ਸਾਡੇ ਪ੍ਰਧਾਨ ਜੀ ਨੇ ਅੱਜ ਬੂਟਿਆਂ ਦੀ ਛਬੀਲ ਵੀ ਲਾਈ ਹੈ। ਅਸੀਂ ਇੱਥੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਬੂਟੇ ਲਿਆ ਕੇ ਰੱਖੇ ਦੇ ਨੇ। ਜਿਹੜਾ ਵੀ ਬੰਦਾ ਆ ਕੇ ਇੱਥੇ ਪਾਣੀ ਪੀਂਦਾ, ਉਹਨੂੰ ਅਸੀਂ ਇੱਕ ਬੂਟਾ ਵੀ ਦਿੰਦੇ ਹਾਂ। ਅੱਜ ਜ਼ਰੂਰਤ ਹੈ ਸਮੇਂ ਦੀ ਕਿ ਬੂਟਿਆਂ ਦੀ ਘਾਟ ਹੋਣ ਕਰਕੇ ਅੱਜ ਜਿੱਥੇ ਪਾਣੀ ਦੀ ਛਬੀਲ ਦੀ ਜ਼ਰੂਰਤ ਆ, ਉਹਦੇ ਨਾਲ ਬੂਟਿਆਂ ਦੀ ਛਬੀਲ ਦੀ ਵੀ ਲੋੜ ਹੈ। ਮੈਂ ਅਪੀਲ ਕਰਾਂਗਾ ਸਾਰੇ ਲੋਕਾਂ ਨੂੰ ਕਿ ਪਾਣੀ ਤਾਂ ਸਾਡੀ ਜ਼ਰੂਰਤ ਹੈ ਹੀ ਹੈ, ਉਹਦੇ ਨਾਲ ਬੂਟੇ ਵੀ ਸਾਡੀ ਬਹੁਤ ਵੱਡੀ ਜ਼ਰੂਰਤ ਨੇ। ਸੋ ਮਿਹਰਬਾਨੀ ਕਰਕੇ ਆਪਣੇ ਘਰ ਦੇ ਵਿੱਚ ਕਿਤੇ ਵੀ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ, ਬੂਟੇ ਜ਼ਰੂਰ ਲਾਓ ਤਾਂ ਜੋ ਪਰਿਆਵਰਨ ਦੀ ਸੁਰੱਖਿਆ ਕੀਤੀ ਜਾ ਸਕੇ। ਇੱਕ ਵਾਰੀ ਫੇਰ ਤੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਧੰਨਵਾਦ ਕਰਦਾ ਮੈਂ ਆਪਣੇ ਪ੍ਰਧਾਨ ਜੀ ਦਾ, ਲਾਇਨ ਸੁਭਾਸ਼ ਅਬਰੋਲ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਪ੍ਰੋਜੈਕਟ ਕੀਤਾ ਜੀ। ਜੈ ਲਾਇਨਿਜ਼ਮ, ਜੈ ਭਾਰਤ, ਜੈ ਹਿੰਦ।
ਜੀ ਸਰ।
ਅੱਜ ਮਕਰ ਸੰਕ੍ਰਾਂਤੀ ਨਾਲ ਹੀ ਨਿਰਜਲਾ ਇਕਾਦਸ਼ੀ ਦੇ ਉੱਪਰ ਲਾਇਨਸ ਕਲੱਬ ਹਰਮਨ ਦੀ ਸਾਰੀ ਟੀਮ ਨੇ ਪਾਣੀ ਦੀ ਛਬੀਲ ਲਾਈ ਹੈ ਤੇ ਨਾਲ ਹੀ ਬੂਟਿਆਂ ਦੀ ਛਬੀਲ ਵੀ ਲਾਈ ਹੈ।
ਬੂਟੇ ਛਬੀਲ ਇਸ ਕਰਕੇ ਲਾਈ ਹੈ ਵੀ ਜਿਹੜਾ 47 ਡਿਗਰੀ ਟੈਂਪਰੇਚਰ ਹੋ ਰਿਹਾ, ਉਹ ਬੂਟਿਆਂ ਦੀ ਘਾਟ ਨਾਲ ਹੀ ਹੋ ਰਿਹਾ। ਤੇ ਇਸ ਕਰਕੇ ਅਸੀਂ ਜਿਹੜਾ ਪਾਣੀ ਪੀਏਗਾ ਤਾਂ ਉਹਨੂੰ ਇੱਕ ਬੂਟਾ ਤੇ ਦੇ ਕਰਨੇ ਆ। ਆਪਣੇ ਘਰ ਜਾ ਕੇ ਆਪਣੀ ਜਗ੍ਹਾ ਤੇ ਲਾ ਕੇ ਉਹਨਾਂ ਦੀ ਪੂਰੀ ਸੇਵਾ ਕਰੋ ਤਾਂ ਕਿ ਬੂਟੇ ਕੱਲ੍ਹ ਨੂੰ ਆਕਸੀਜਨ ਦੇਣ ਤੇ ਗਰਮੀ ਦਾ ਬਚਾਅ ਹੋ ਸਕੇ। ਜੈ ਲਾਇਨਿਜ਼ਮ।
ਅੱਜ ਨਿਰਜਲਾ ਇਕਾਦਸ਼ੀ ਦੇ ਮੌਕੇ ਤੇ, ਕਰਮ ਦਿਹਾੜੇ ਤੇ ਸਾਡੇ ਮਾਨਨੀय ਪ੍ਰਧਾਨ ਜੀ ਲਾਇਨ ਸੁਭਾਸ਼ ਅਬਰੋਲ ਜੀ ਦੀ ਅਧਿਅਕਸ਼ਤਾ ਦੇ ਵਿੱਚ ਛਬੀਲ ਲਗਾਈ ਗਈ ਤੇ ਬੂਟਿਆਂ ਦਾ ਵਿਤਰਨ ਵੀ ਕੀਤਾ ਗਿਆ, ਕਿਉਂਕਿ ਬੂਟਿਆਂ ਦੇ ਨਾ ਹੋਣ ਕਾਰਨ ਟੈਂਪਰੇਚਰ ਬਹੁਤ ਵੱਧ ਰਿਹਾ। ਮੈਂ ਆਪਣੀ ਲਾਈਫ ਦੇ ਵਿੱਚ first time around 47 degree temperature ਦੇਖਿਆ, ਜੋ ਕਿ ਇਨਸਾਨਾਂ ਦੇ ਲਈ ਬਹੁਤ ਖਤਰਨਾਕ ਹੈ। ਤੇ ਮੈਂ ਇਹ ਇਨਸਾਨਾਂ ਦੇ ਲਈ ਤੇ ਹੈ, ਪਕਸ਼ੀਆਂ ਦੇ ਲਈ ਵੀ ਬਹੁਤ ਖਤਰਨਾਕ ਹੈ। ਮੈਂ ਸਾਰਿਆਂ ਨੂੰ, ਅਸੀਂ ਛਬੀਲ ਪਿਲਾ ਰਹੇ ਹਾਂ ਤੇ ਨਾਲ ਨਾਲ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਆਪਣੇ ਘਰ ਇੱਕ ਇੱਕ ਪੌਟ ਜਿਹੜਾ ਰੱਖਿਆ ਜਾਏ ਪਾਣੀ ਦਾ ਤੇ ਥੋੜ੍ਹੇ ਜਿਹੇ ਦਾਣੇ ਵੀ ਜਾਂ ਦਾਲ ਕੁਛ ਪਕਸ਼ੀਆਂ ਦੇ ਲਈ ਰੱਖੇ ਜਾਣ, ਤਾਂ ਕਿ ਉਹ ਸ਼ਾਮ ਨੂੰ ਆ ਕੇ ਉਹ ਵੀ ਉਹ ਗ੍ਰਹਿਣ ਕਰ ਸਕਣ। ਧੰਨਵਾਦ, ਜੈ ਲਾਇਨਿਜ਼ਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।